ਟਾਇਰ ਫਟ ਗਿਆ। ਪਾਣੀ ਮਾਰ ਦੋ ਗੱਡੀ ਤੇ। ਆ ਚੜੀ ਜਾਵੇ ਮਾਂ ਦੇ ਵੀਰੇ, ਇਹਨੂੰ ਬੁਝਾਓ। ਕੋਈ ਗੱਲ ਨਹੀਂ। ਕਿਲੋਮੀਟਰ ਦਾ ਹੋ ਗਿਆ ਅੰਕਲ।
ਕੋਈ ਜਾਣਕਾਰ ਬੰਦਾ ਫੜ ਲਓ ਪੂਰੇ, ਜਾਣਕਾਰ ਬੰਦਾ। ਆਪਣਾ ਬੰਦਾ ਉਹ। ਟਾਹਣੀਆਂ ਥੋੜ੍ਹੀਆਂ ਜਿਹੀਆਂ ਟਾਹਣੀਆਂ।
ਆ ਬੈਕ ਕਰੀਂ ਵੀਰੇ, ਬੈਕ। ਬੈਕ ਲਾ ਲੈ।
ਕੀ ਨਾਮ ਸਰਦਾਰ ਜੀ ਆਪਣਾ?
ਕੁਲਜੀਤ ਸਿੰਘ।
ਤੇ ਇਹ ਅੱਗ ਕਿਸ ਤਰ੍ਹਾਂ ਲੱਗੀ, ਕੋਈ ਕਾਰਨਾਂ ਦਾ ਪਤਾ ਲੱਗ ਸਕਿਆ?
ਪਿੱਛੋਂ ਲੱਗ ਕੇ ਆਈ ਹੈ ਸਾਡੇ ਏਰੀਏ ਤੇ।
ਅੱਛਾ ਜੀ।
ਇਹ ਨਹੀਂ ਪਤਾ ਮਾਝੀ ਤੋਂ ਲੱਗੀ ਕਿ ਨਕਟਿਆਂ ਤੋਂ ਲੱਗੀ ਏ। ਇਹ ਅੱਗ ਲੱਗੀ, ਪਹੁੰਚਦੀ ਪਹੁੰਚਦੀ ਬੀਂਬੜ ਦੇ ਖੇਤਾਂ 'ਚ ਆਉਂਦੀ ਹੋਈ।
ਅੱਛਾ ਜੀ।
ਤੇ ਸਾਡੇ ਬੀਂਬੜੀ ਦੇ ਖੇਤਾਂ 'ਚ ਪਹੁੰਚੀ ਏ। ਇੱਥੇ ਸਾਡੇ ਪਿੰਡ ਬੀਂਬੜੀ ਸਰਬਜੀਤ ਦੀ ਪੈਲੀ ਤੇ ਦਲੱਦੀ ਤੋਂ ਠੇਕੇ ਲਈ ਜਿਨ੍ਹਾਂ ਨੇ, ਉਹਨਾਂ ਦੇ ਘੱਟੋ ਘੱਟ 10 ਕਿੱਲੇ ਉਹਨਾਂ ਦੇ ਸੜ ਗਏ ਨੇ। ਉਸ ਤੋਂ ਅੱਗੇ ਵੀ ਸਾਡੇ ਬੀਂਬੜੀ ਦਾ ਬਿੱਟੂ ਸਿੰਘ, ਨਾਮ ਮੇਜਰ ਸਿੰਘ, ਉਹ ਬਿੱਟੂ ਕਹਿੰਦੇ।
ਕਿੰਨੇ ਕੁ ਨਾੜ ਨੂੰ ਅੱਗ ਲੱਗੀ ਹੈ ਜੀ? ਕਿੰਨੇ ਕੁ ਨੁਕਸਾਨ ਹੋ ਗਿਆ ਤਕਰੀਬਨ?
ਘੱਟੋ ਘੱਟ ਨੁਕਸਾਨ ਤੇ ਘੱਟੋ ਘੱਟ 50 ਕਿੱਲਿਆਂ ਦਾ ਹੋ ਗਿਆ ਜੀ।
ਤੇ ਇਹ ਜਿਹੜੇ ਮੰਨ ਲਓ ਜਿੰਨੇ ਜ਼ਿਮੀਂਦਾਰ ਨੇ, ਸਾਰੇ ਆਪਣੀ ਪੈਲੀ ਆਪ ਵਾਹੁਣ ਵਾਲੇ ਨੇ ਜਾਂ ਇਹ ਠੇਕੇਦਾਰ ਨੇ?
ਠੇਕੇਦਾਰ ਨੇ ਜੀ ਸਾਰੇ।
ਠੇਕੇਦਾਰ ਨੇ ਸਾਰੇ। ਬਹੁਤ ਭਾਰੀ ਨੁਕਸਾਨ ਹੋਇਆ ਇਸ ਹਿਸਾਬ ਨਾਲ।
ਜਿੰਨਾ ਨੁਕਸਾਨ ਉਹ ਠੇਕੇਦਾਰਾਂ ਦੀ ਹੋਇਆ ਜੀ।
ਠੀਕ ਹੈ ਜੀ। ਹਾਂਜੀ। ਅੱਗ ਤੇ ਕਾਬੂ ਕਿਸ ਤਰ੍ਹਾਂ ਪਾਇਆ ਗਿਆ ਜੀ ਫਿਰ
ਆਗੂ ਦੇ ਪਾਸ ਬਹੁਤ ਫਾਇਰ ਬ੍ਰਿਗੇਡਾਂ ਨੇ ਆ ਕੇ ਬਹੁਤ ਛੇਤੀ ਕਾਬੂ ਪਾਇਆ। 15 ਮਿੰਟਾਂ ਦੇ ਵਿੱਚ ਗੱਡੀਆਂ ਪਹੁੰਚ ਗਈਆਂ ਸਾਡੇ ਕੋਲ।
ਠੀਕ ਹੈ ਜੀ।
ਬਹੁਤ ਛੇਤੀ ਆ ਕੇ, ਧੰਨਵਾਦ ਕਰਦੇ ਹਾਂ ਫਾਇਰ ਬ੍ਰਿਗੇਡ ਦਾ, ਜਿਨ੍ਹਾਂ ਨੇ ਇੰਨੀ ਹਿੰਮਤ ਆ ਕੇ ਅੱਗ ਤੇ ਕਾਬੂ ਪਾ ਲਿਆ ਇੰਨੀ ਹਨੇਰੀ ਚ ਆ ਕੇ।
ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ ਇਹਨਾਂ ਫਾਇਰ ਬ੍ਰਿਗੇਡ ਵਾਲਿਆਂ ਦਾ।
ਤੁਸੀਂ ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਭਵਾਨੀਗੜ੍ਹ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਰਕਾਰ ਵੱਲੋਂ ਖੜਾਈਆਂ ਗਈਆਂ ਨੇ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਤੁਹਾਨੂੰ ਲਾਹਾ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਹੀ ਜ਼ਿਆਦਾ ਵਧੀਆ ਲਾਹਾ ਮਿਲ ਰਿਹਾ ਉਹਨਾਂ ਦਾ। ਇਦੂੰ ਵਧੀਆ ਲਾਹਾ ਹੋਰ ਕੀ ਮਿਲੇਗਾ ਸਾਨੂੰ? ਜਿਹੜਾ ਹੁਣ ਸਰ ਸਾਡੇ 10-15 ਮਿੰਟ ਅੱਗ ਦਾ ਬੁਝਾ ਪਾਇਆ ਨਹੀਂ, ਤੇ ਬੀਂਬੜੀ ਪਿੰਡ 'ਚ ਅੱਗ ਲਿਆ ਵੜਦੀ, ਘਰਾਂ 'ਚ ਜਾ ਵੜਨੀ ਸੀ ਅੱਗ ਲੱਗ ਲੋਕਾਂ ਦੇ। ਇਹ ਤਾਂ ਸੂਏ ਤੇ ਚੜ੍ਹਦੀ ਅੱਗ, ਬੁਝ ਲਈ ਇਹਨਾਂ ਰੋਕ ਲਈ ਉੱਥੇ। ਉਹਦੇ ਕਰਕੇ ਬਹੁਤ ਜ਼ਿਆਦਾ ਫਾਇਦਾ ਹੋਇਆ ਸਾਨੂੰ, ਬਹੁਤ ਜ਼ਿਆਦਾ। ਜਿੰਨਾ ਵੱਧ ਤੋਂ ਵੱਧ ਕਹੀਏ, ਉਨਾ ਫਾਇਦਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਮੰਗ ਕਰਦੇ ਹਾਂ ਵੀ ਜਿਹਨਾਂ ਦੇ ਤੂੜੀ ਦਾ ਨਾੜ ਸੜਿਆ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਠੀਕ ਹੈ। ਕਿਉਂ ਉਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਮਿਲ ਜਾਵੇ।
ਠੀਕ।
ਸ਼ੁਭ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਠੀਕ ਹੈ ਜੀ।
ਬੀਮੜ ਪਿੰਡ ਦੇ ਰਹਿਣ ਵਾਲੇ ਅਸੀਂ। ਬੀਮੜੀ ਪਿੰਡ ਤੋਂ ਫੋਨ ਗਿਆ ਸੀ, ਕਹਿੰਦਾ ਵੀਰ ਜੀ ਵੀ ਸਾਡੇ ਪਿੰਡ ਅੱਗ ਪਹੁੰਚਣ ਵਾਲੀ ਹੈ, ਤੇ ਮੈਂ ਤੁਰੰਤ ਆ ਕੇ ਇੱਥੇ ਦੇਖਿਆ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਦਾ ਐਕਸ਼ਨ ਇੰਨਾ ਵਧੀਆ ਸੀ ਕਿ ਮਿੰਟੋ ਮਿੰਟੀ 15 ਮਿੰਟ ਤੋਂ ਪਹਿਲਾਂ ਫਾਇਰ ਬ੍ਰਿਗੇਡ ਇੱਥੇ ਪਹੁੰਚ ਗਈ ਹੈ ਜੀ। ਤੇ
ਤੁਹਾਨੂੰ ਕੀ ਲੱਗਦਾ ਕਿ ਜੇ ਜਿਹੜੀ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਡੀਆਂ ਨੇ ਸ਼ਹਿਰ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ ਖੜਾਈਆਂ ਗਈਆਂ, ਉਹਨਾਂ ਤੁਹਾਨੂੰ ਉਸ ਦਾ ਜਿਹੜਾ ਤੁਹਾਨੂੰ ਫਾਇਦਾ ਮਿਲਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹੋਣੀਆਂ ਚਾਹੀਦੀਆਂ ਜੀ। ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਐਮਐਲਏ ਸਾਹਿਬ ਨਰਿੰਦਰ ਕੌਰ ਭਰਾ ਜੀ ਔਰ ਭਗਵੰਤ ਸਿੰਘ ਮਾਨ ਜੀ ਸਾਡੇ ਸੀਐਮ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਗੱਡੀਆਂ ਹਾਇਰ ਕੀਤੀਆਂ ਨੇ, ਸਾਡੇ ਸ਼ਹਿਰ ਦੇ ਵਿੱਚ ਗੱਡੀਆਂ ਰੱਖੀਆਂ ਨੇ, ਕਿਉਂਕਿ ਇੰਨਾ ਬਹੁਤ ਜ਼ਿਆਦਾ ਭਾਰੀ ਨੁਕਸਾਨ, ਅਗਰ ਪਿੰਡ ਦੇ ਵਿੱਚ ਅੱਗ ਚਲੀ ਜਾਂਦੀ ਤੇ ਮਾਲੀ ਤੇ ਜਾਨੀ ਨੁਕਸਾਨ ਹੋਣਾ ਸੀਗਾ।
ਬਹੁਤ ਵੱਡਾ ਨੁਕਸਾਨ ਹੋਣਾ।
ਤੇ ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ ਤੇ ਜਿਨ੍ਹਾਂ ਨੇ ਸਾਡੇ ਇੰਨੀ ਵਧੀਆ ਫੈਸਿਲਿਟੀ ਸਾਡੇ ਵਾਸਤੇ ਪ੍ਰੋਵਾਈਡ ਕੀਤੀ।
ਕੀ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਇੱਕ ਗੱਡੀ ਖੜੀ ਹੈ ਵੀ ਇੱਥੇ ਹੋਰ ਵੀ ਜਿਹੜਾ ਫਾਇਰ ਸਟੇਸ਼ਨ ਉਹ ਪੱਕੇ ਤੌਰ ਤੇ ਬਣਨਾ ਚਾਹੀਦਾ ਭਵਾਨੀਗੜ੍ਹ 'ਚ?
ਹਾਂਜੀ ਹਾਂ, ਫਾਇਰ ਸਟੇਸ਼ਨ ਹੋਣਾ ਚਾਹੀਦਾ ਵੀ ਭਵਾਨੀਗੜ੍ਹ ਦੇ ਵਿੱਚ ਫਾਇਰ ਸਟੇਸ਼ਨ ਹੋਣਾ ਚਾਹੀਦਾ ਹੈ, ਤਾਂ ਕਿ ਜੋ ਅੱਗ ਨੂੰ ਛੇਤੀ ਛੇਤੀ ਕੰਟਰੋਲ ਕੀਤਾ ਜਾ ਸਕੇ।
ਠੀਕ ਹੈ ਜੀ, ਧੰਨਵਾਦ।